ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you ਯਾਰ। ਆਪਣੇ ਹੋ ਗਏ 1K subscribers, 1000 subscribers ਪੂਰੇ ਹੋ ਗਏ। ਤੇ ਯਾਰ ਥੋੜ੍ਹਾ ਜਿਹਾ ਸੋਚਿਆ ਵੀ ਸੀਗਾ ਵੀ ਥੋੜ੍ਹਾ ਜਿਹਾ ਹੁਣ ਹਨਾ ਸਪੈਸ਼ਲ ਕਰਾਂਗੇ ਕੁਛ, ਜਿਵੇਂ ਕੇਕ ਵਗੈਰਾ ਕੱਟੀਏ ਤੇ ਹੋਰ ਕਰਨਾ ਸੀਗਾ ਕੰਮ ਆਪਾਂ ਖਾਸਾ ਕੁਛ ਯਾਰ। ਪਰ ਨਾ ਗੱਲ ਇਹ ਹੋ ਗਈ ਵੀ ਹੁਣ ਪੋਹ ਦਾ ਮਹੀਨਾ ਹੈ ਤੇ ਸਾਹਿਬਜ਼ਾਦਿਆਂ ਦਾ, ਤੇ ਆਪਾਂ ਫਤਿਹਗੜ੍ਹ ਸਾਹਿਬ ਤੋਂ ਆ, ਤਾਂ ਯਾਰ ਐਵੇਂ ਵਧੀਆ ਜਿਹਾ ਲੱਗਦਾ। ਹੁਣ ਜੋ ਸੈਲੀਬ੍ਰੇਟ ਕਰਨਾ ਹੋਊਗਾ ਉਹ ਜਨਵਰੀ 'ਚ ਜਾਂ ਆਪਾਂ ਅੱਗੇ ਕਰ ਲਾਂਗੇ। ਸੋ ਇੱਦਾਂ ਹੀ ਬਾਕੀ ਸਪੋਰਟ ਕਰਦੇ ਰਹੋ। ਬਾਕੀ ਯਾਰ ਹੁਣ ਨਾ ਟਰੈਕਟਰ ਸਟਾਰਟ ਕਰਾਂਗੇ ਤੇ ਅੱਜ ਆੜੀ ਵੀ ਆਇਆ ਹੋਇਆ ਆਪਣਾ। ਕਿਵੇਂ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਬਸ। ਤੇ ਫਿਰ ਮਾੜਾ ਜਿਹਾ ਗੇੜੀ ਜੀ ਮਾਰ ਕੇ ਆਉਂਦੇ ਆ ਤੇ ਬਾਕੀ ਫਿਰ ਨਹੀਂ ਸ਼ਬਦ ਹੀ ਲਾਉਣੇ ਆ ਯਾਰ ਆਪਾਂ ਹੁਣ, ਗਾਣੇ ਗੁਣੇ ਤਾਂ ਹਨਾ ਵੀ ਜੇ ਆਪਾਂ ਚੱਲੇ ਵੀ ਆ ਹੁਣ ਤਾਂ ਬਸ ਲਾ ਲਓ ਵੀ ਮਾੜਾ ਮੋਟਾ ਜਿਹਾ ਗੇੜੀ ਜੀ ਉਹ ਮਾਰਨ ਚੱਲੇ ਆ। ਤੇ ਬਸ ਹੁਣ ਸਟਾਰਟ ਕਰੀਏ ਤੇ ਚੱਲਦੇ ਆ ਜੀ। ਪਿੱਛੇ ਬਾਕੀ ਸੁਪਰ ਸੀਡਰ ਪਹਿਲਾਂ ਤੋਂ ਯਾਰ ਕੱਢਿਆ ਹੋਇਆ ਸੀਗਾ ਤੇ ਸੈਲਫ ਮਾਰੀਏ। ਮਿੱਤਰੋ, ਸੈਲਫ ਮਾਰਨ ਲੱਗੇ ਆ। ਆਹ ਗੱਲ ਪਤਾ ਕੀ ਹੈ, ਕੋਲਡ ਸਟਾਰਟ ਹੋਇਆ ਥੋੜਾ ਜਿਹਾ, ਥੋੜੇ ਜਿਹੇ ਟਾਈਮ ਬਾਅਦ ਧੂਆਂ ਹਲਕਾ ਜਿਹਾ ਤਾਂ ਮਾਰਿਆ ਸੀਗਾ। ਬਸ ਚੱਲਦੇ ਆ ਜੀ ਹੁਣ। ਉਹ ਆ ਗਏ ਸੀਗੇ ਆਪਾਂ ਟਰੈਕਟਰ ਚਲਾ ਕੇ, ਲਵਪ੍ਰੀਤ ਨੇ ਚਲਾਇਆ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ ਟਰੈਕਟਰ ਚਲਾ ਕੇ, ਪੂਰਾ ਨਜ਼ਾਰਾ, ਬਹੁਤ ਵਧੀਆ ਚੱਲਦਾ ਟਰੈਕਟਰ, ਡੈਕ ਵੀ ਬਹੁਤ ਸੋਹਣਾ ਲੱਗਿਆ।
ਐਨ ਨਜ਼ਾਰਾ ਆ ਗਿਆ। ਚਲੋ ਜੀ, ਓਏ ਹੋਏ ਆਹ। ਤੇ ਅੱਜ ਆਇਆ ਸੀਗਾ ਰਪ੍ਰੀਤ, ਨਾਲੇ ਆਪਾਂ ਡੈਕ ਚਲਾ ਕੇ ਦਿਖਾਤਾ, ਸ਼ਬਦ ਲਾਏ ਹੋਏ ਸੀਗੇ ਆਪਾਂ, ਕੋਈ ਗਾਣੇ ਗੁਣੇ ਨਹੀਂ ਗੇ ਲਾਏ ਆਪਾਂ ਯਾਰ, ਵਧੀਆ ਨੀ ਲੱਗਦਾ ਹਨਾ ਐਵੇਂ ਪੋਹ ਦਾ ਮਹੀਨਾ, ਸੋ that's why. ਹੁਣ ਰੱਬ ਚੱਲਿਆ ਰਪ੍ਰੀਤ?
ਹਾਂ ਬਈ, ਹੁਣ ਆਪਾਂ ਚੱਲੇ। ਬਹੁਤ ਵਧੀਆ ਲੱਗਿਆ ਮੈਨੂੰ ਯੁਵਰਾਜ ਨਾਲ ਮਿਲ ਕੇ।
ਚੱਲ ਠੀਕ ਹੈ। ਇਹ ਤਾਂ ਊਂ ਬਲੌਗ ਨੂੰ ਕਹਿੰਦਾ ਹਨਾ, ਊਂ ਤਾਂ ਅੱਗੇ ਪਿੱਛੇ ਕਦੀ ਕਿਹਾ ਨਹੀਂ।
ਹੋਰ ਓਕੇ।
ਚੱਲ ਠੀਕ ਹੈ, ਓਕੇ। ਸਭ ਤੋਂ ਮੇਨ ਗੱਲ ਤਾਂ ਇਹੀ ਸੀਗੀ ਹਨਾ ਵੀ ਯਾਰ ਆਪਣੇ 1K subscribers ਹੋ ਗਏ ਯਾਰ, ਬਹੁਤ ਮਿਹਨਤ ਨਾਲ ਹਨਾ, ਹੌਲੀ ਹੌਲੀ ਹੋ ਗਏ, ਚਲੋ ਕੰਪਲੀਟ ਹੌਲੀ ਹੌਲੀ ਯਾਰ। ਹੁਣ ਨਾ ਛੇਤੀ ਤੋਂ ਛੇਤੀ 5K ਕਰਵਾ ਦਿਓ, ਫਿਰ ਹੌਲੀ ਹੌਲੀ 10K ਆਪਾਂ ਅੱਗੇ ਅੱਗੇ ਵਧੀ ਜਾਵਾਂਗੇ ਜੀ ਹਨਾ। ਸੋ ਆਪਾਂ ਬਸ ਹੁਣ ਗੇੜਾ ਗੂੜਾ ਮਾਰਿਆ ਤੇ ਆਹ ਦੇਖੋ ਯਾਰ ਕੰਮ ਚੱਲ ਰਿਹਾ ਪੂਰਾ ਕੋਠੀ ਦਾ, ਪੇਂਟ ਦੇਖੋ। ਇਹ ਨਾ ਮੈਨੂੰ ਲੱਗਦਾ ਵੀ 4-5 ਦਿਨ ਹੋ ਗਏ ਹੋਣਗੇ ਵਲੌਗ ਬਣਿਆ ਨਹੀਂ ਯਾਰ, ਤੇ ਅੱਜ ਹੁਣ ਫੇਰ ਬਣਾਉਣ ਲੱਗੇ ਹੋਏ ਆ ਨਾ। ਕੋਠੀ 'ਚ ਰੰਗ, ਉਹ ਰੰਗ ਵਾਲਾ ਕੰਮ ਤੇ ਲੱਕੜ ਵਾਲਾ ਕੰਮ ਪੂਰਾ ਐਨ ਵਧੀਆ ਚੱਲ ਰਿਹਾ। ਕਿਉਂ ਦੇਖਿਓ ਹੁਣ ਪੂਰੀ ਲੁੱਕ ਚੇਂਜ ਹੋ ਗਈ। ਥੋੜ੍ਹਾ ਟਾਈਮ ਹੋ ਗਿਆ ਯਾਰ ਵਲੌਗ ਤਾਂ ਬਣਿਆ ਨਹੀਂ ਸੀਗਾ, ਮੈਂ ਕਿਹਾ ਚਲੋ ਅੱਜ ਬਣਾ ਲੈਂਦੇ ਆ। ਤੇ 1K subscribers ਹੋ ਗਏ ਨਾਲ ਯਾਰ ਇਸੇ ਖੁਸ਼ੀ ਉਹ ਫਿਰ ਤੁਹਾਨੂੰ ਪਤਾ ਯਾਰ ਆਪਾਂ ਕਿਉਂ ਨਹੀਂ ਜ਼ਿਆਦਾ ਸੈਲੀਬ੍ਰੇਟ ਕੀਤਾ ਹਨਾ ਜੀ। ਤੇ ਆਹ ਦੇਖੋ ਯਾਰ, ਚੈੱਕ ਕਰੋ। ਤੇ ਹਲੇ ਹੁਣ ਉੱਧਰ ਲੱਗੇ ਹੋਏ ਨੇ, ਇੱਧਰ ਆ ਸਾਰੇ ਡਿਜ਼ਾਈਨ ਬਣੂਗਾ ਹਲੇ। ਬਾਕੀ ਹੁਣ ਅੰਦਰ ਚੱਲਦੇ ਆ ਤੇ ਕੰਮ ਕੁਮ ਦੇਖ ਲੈਂਦੇ ਆ। ਲਓ ਜੀ ਮਿੱਤਰੋ, ਦੇਖੋ ਲੱਕੜ ਵਾਲਾ ਕੰਮ ਚੱਲ ਰਿਹਾ ਹੈ। ਮੈਨੂੰ ਲੱਗਦਾ ਵੀ ਇਹ ਹਾਂ ਮੇਨ ਡੋਰ ਹੈ ਸ਼ਾਇਦ। ਹਾਂ ਤੇ ਇੱਕ ਉਹ ਆ ਬਾਕੀ ਮਸ਼ੀਨ ਪਈ ਹੈ ਜੀ ਇਹਨਾਂ ਦੀ। ਤੇ ਲੱਕੜ ਉਹ ਆ ਇੱਥੇ ਜਿੰਨੀਆਂ ਪਈਆਂ ਸਨ ਹਨਾ, ਉਹ ਸਾਰੀਆਂ ਲੱਗ ਗਈਆਂ। ਬਾਕੀ ਹੁਣ ਮੈਂ ਤੁਹਾਨੂੰ ਜਾ ਕੇ ਦਿਖਾ ਦਿੰਨਾ। ਆਹ ਦੇਖੋ ਯਾਰ ਕਿਚਨ ਦਾ ਤੁਹਾਨੂੰ ਕਿੰਨਾ ਹੁਣ ਮਤਲਬ ਉਹ ਲੱਗਦਾ ਹੋਣਾ ਵੀ ਕਿੰਨਾ ਕੰਮ ਹੋ ਗਿਆ ਹਨਾ। ਸਿਰਫ ਅੱਗੇ ਪਹਿਲਾਂ ਸੈਲਫ ਸੀਗੀ, ਹੁਣ ਦੇਖੋ। ਲਓ ਜੀ ਦੇਖੋ, ਕਰੋ ਚੈੱਕ, ਆ ਥੱਲਿਓਂ ਸਾਰਾ ਦਰਵਾਜ਼ੇ ਦਰਵੂਜੇ ਲੱਗ ਗਏ। ਆਹ ਅੱਜ ਲੱਗੇ ਨੇ ਤਾਂ ਮੈਂ ਵੀ ਨਹੀਂ ਦੇਖੇ ਯਾਰ, ਇਹ ਹੁਣ ਵੀ ਦੇਖ ਰਿਹਾ ਮੈਂ ਵੀ। ਦੇਖੋ ਯਾਰ ਬਾਕੀ ਤੇ ਯਾਰ ਆਹ ਦਰਵਾਜ਼ੇ ਕਮਰਿਆਂ ਦੇ ਇਹ ਵੀ ਆਹ ਦੇਖੋ ਲੱਗ ਗਏ ਜੀ। ਜਾਲੀ ਆਹ ਸਟੋਰ ਰੂਮ ਦਾ ਲੱਗ ਗਿਆ ਜੀ। ਲਓ ਮੈਂ ਵੀ ਹੁਣੇ ਤੁਹਾਡੇ ਨਾਲ ਹੀ ਦੇਖ ਰਿਹਾ, ਅੱਗੇ ਮੈਂ ਵੀ ਨਹੀਂ ਸੀਗਾ ਦੇਖਿਆ। ਤੇ ਇੱਥੇ ਨਾ ਯਾਰ ਇਹ ਇੱਥੇ ਕਬੂਤਰ ਦਾ ਨਾ ਇੱਕ ਬੱਚਾ ਜਿਹਾ ਬੈਠਾ ਹੋਇਆ ਸੀ ਉਦੋਂ ਨਾ ਸਾਰਾ ਮਤਲਬ ਇੱਥੇ ਆ ਦਰਵਾਜ਼ੇ ਦਰਵੂਜੇ ਲੱਗੇ ਨਹੀਂ ਸੀਗੇ ਹੋਏ, ਤੇ ਅਸੀਂ ਯਾਰ ਫਿਰ ਮਤਲਬ ਆਪ ਚੱਕਿਆ ਵੀ ਨਹੀਂ ਹਨਾ, ਵੀ ਚਲੋ ਕੋਈ ਗੱਲ ਨਹੀਂ, ਹੁਣ ਇਹਨੇ ਆਪ ਉੱਡ ਹੀ ਜਾਣਾ ਯਾਰ, ਆਪਾਂ ਕਾਹਨੂੰ ਛੇੜਨਾ ਉਹਨੂੰ। ਸੋ ਮੈਨੂੰ ਲੱਗਦਾ ਸ਼ਾਇਦ ਇੱਥੋਂ ਹੁਣ ਉੱਡ ਗਿਆ ਹੋਣਾ। ਹਾਂ, ਤੇ ਬੱਚਾ ਸੀਗਾ ਕਬੂਤਰ ਦਾ, ਤੇ ਦਰਵਾਜ਼ੇ ਦਰਵੂਜੇ ਬਾਕੀ ਲੱਗ ਗਏ। ਆਹ ਦੇਖੋ ਯਾਰ, ਆਹ ਵਾਸ਼ਰੂਮ ਦਾ ਵੀ ਲੱਗ ਗਿਆ ਇੱਧਰ। ਸਾਰਾ ਕੰਮ ਹੋਈ ਜਾਂਦਾ ਹੌਲੀ ਹੌਲੀ। ਆਹ ਲੱਕੜ ਦਾ ਬਾਕੀ ਇੱਧਰ ਪਏ ਨੇ, ਦੇਖ ਲਓ ਸਮਾਨ, ਲੱਕੜ ਲੁੱਕੜ ਸਾਰੀ ਹੈ ਜਿੰਨੀ, ਤੇ ਉੱਪਰ ਲੱਗੇ ਹੋਏ ਨੇ ਪੇਂਟ ਵਾਲੇ ਵੀਰੇ। ਤੇ ਬਸ ਹੁਣ ਉੱਤੇ ਚੱਲਦੇ ਹਾਂ ਤੇ ਤੁਹਾਨੂੰ ਉੱਤੋਂ ਵੀ ਦਿਖਾ ਦਿੰਦੇ ਹਾਂ। ਲਾਈਟ ਬੰਦ ਕਰ ਦਈਏ। ਬਾਕੀ ਉੱਪਰ ਵਾਲਾ ਯਾਰ ਵਿਊ ਦੇਖੋ ਕਿੰਨਾ ਘੈਂਟ ਆ ਰਿਹਾ ਸਨਸੈਟ ਦਾ। ਬਸ ਇਸ ਟਾਈਮ ਲਾ ਲਓ ਹੁਣ ਸਨਸੈਟ ਹੀ ਹੈ, ਹੁਣ ਅੱਧੇ ਇੱਕ ਘੰਟੇ ਚ ਹੋ ਜਾਣੀ ਹੈ, ਸਿਆਲ ਦੇ ਦਿਨ ਨੇ ਜੀ ਹਨਾ। ਤੇ ਆਹ ਦੇਖੋ ਯਾਰ ਇਹਨਾਂ 'ਚ ਵੀ ਰੰਗ ਭਰਤਾ, ਦੇਖੋ ਲੱਗ ਰਿਹਾ ਨਾ ਘੈਂਟ। ਲਓ ਜੀ ਦੇਖੋ ਲੱਗਿਆ ਹੋਇਆ ਕੰਮ ਪੂਰਾ ਸਿਰੇ। ਤੇ ਵਾਈਡ ਐਂਗਲ 'ਚ ਬਣਾ ਰਿਹਾ ਯਾਰ ਹੁਣ ਮੈਂ ਵੀ ਸੈੱਟ ਲੱਗਦਾ ਕੰਮ। ਇਹ ਇੱਥੇ ਆਹ ਇਹਨਾਂ 'ਚ ਸਾਰਾ ਡਾਰਕ ਭਰਿਆ ਜਾਊਗਾ।
ਇੱਧਰ ਆ ਦੇਖੋ, ਆ ਸਾਰੀ ਕੰਧ ਇਹ ਸਾਰੀ ਹੋ ਗਈ ਜੀ। ਬਾਕੀ ਨਾ ਯਾਰ ਮੈਂ ਕਿਹਾ ਵੀ ਹੁਣ ਤੁਹਾਨੂੰ ਦਿਖਾ ਦਿੰਨੇ ਆ। ਖਾਸੇ ਮੈਨੂੰ ਲੱਗਦਾ ਵੀ 6-7 ਦਿਨ, ਹਫਤਾ ਹੋ ਗਿਆ ਵਲੌਗ ਬਣਿਆ ਨਹੀਂ ਸੀਗਾ ਯਾਰ। ਗੱਲ ਇਹ ਵੀ ਸੀਗੀ ਵੀ ਪੇਪਰ ਵੀ ਸੀਗੇ ਵਿੱਚ, ਹੁਣ ਪੇਪਰ ਬਸ ਮੁੱਕੇ ਆ, ਆਖਰੀ ਰਹਿ ਗਿਆ ਹੁਣ, ਉਹ ਤਾਂ ਚਲੋ ਸੌਖਾ ਹੀ ਹੈ ਫਿਜ਼ੀਕਲ ਐਜੂਕੇਸ਼ਨ ਦਾ। ਤੇ ਆਹ ਦੇਖੋ ਯਾਰ, ਬਾਕੀ ਇੱਥੇ ਵੀ ਕਿੰਨਾ ਘੈਂਟ ਲੱਗ ਰਿਹਾ ਯਾਰ, ਹਨਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕਿਵੇਂ ਠੀਕ ਲੱਗ ਰਹੀ ਹੈ ਕੰਮ ਪੇਂਟ ਪੂੰਟ ਵਾਲਾ। ਅੱਗੇ ਉਹ ਦੇਖੋ ਟਾਇਲ ਲੱਗੀ ਹੋਈ ਹੈ ਤੇ ਆਹ ਬਾਕੀ ਬਾਹਰ ਪੇਂਟ ਹੋ ਗਿਆ ਜੀ। ਬਾਕੀ ਇਹ ਯਾਰ ਆ ਨਾ ਹੁਣ ਮੈਂ ਵਾਈਡ ਐਂਗਲ 'ਚ ਲਾਇਆ ਹੋਇਆ, ਵਾਈਡ ਐਂਗਲ 'ਚ ਦੱਸਿਓ ਵੀ ਇੱਥੇ ਵੀ ਐਵੇਂ ਠੀਕ ਲੱਗ ਰਿਹਾ। ਆਪਾਂ ਵਾਈਡ ਐਂਗਲ 'ਚ ਹੀ ਬਣਾ ਲਿਆ ਕਰਾਂਗੇ। ਅੱਗੇ ਵੀ ਕਈ ਵਾਰੀ ਬਣਾਉਣਾ ਹੁੰਦਾ ਮੈਂ, ਪਰ ਕੰਟੀਨਿਊਸਲੀ ਨਹੀਂ ਬਣਾਉਂਦਾ ਹੁੰਦਾ ਵਾਈਡ ਐਂਗਲ 'ਚ। ਸੋ ਹੁਣ ਬਣਾ ਲਿਆ ਕਰਾਂਗੇ, ਮੈਨੂੰ ਠੀਕ ਲੱਗ ਰਿਹਾ ਕੰਮ ਇਹ ਵੀ ਯਾਰ। ਤੇ ਬਾਕੀ ਦੇਖੋ ਯਾਰ, ਵਿਊ ਜਿਹਾ ਹੀ ਬੜਾ ਘੈਂਟ ਆ ਰਿਹਾ ਯਾਰ। ਮੈਂ ਆਇਆ ਵੀ ਥੋੜ੍ਹੇ ਟਾਈਮ ਬਾਅਦ ਆ ਕੋਠੀ 'ਚ, ਫੇਰ ਮੇਰਾ ਵੀ ਟਾਈਮ ਜਿਹਾ ਨਹੀਂ ਸੀ ਲੱਗ ਰਿਹਾ, ਮੈਂ ਟਿਊਸ਼ਨ ਚਲ ਜਾਂਦਾ ਸੀ ਫਿਰ। ਬਾਕੀ ਮੱਝਾਂ ਨੂੰ ਪਾਣੀ ਡਾਹ ਰਹੇ ਨੇ ਜੀ ਤੇ ਉੱਪਰ ਚੱਲਦੇ ਆਂ। ਬਾਕੀ ਸੱਚ ਪਿਛਲੇ ਤੋਂ ਪਿਛਲੇ ਵਲੌਗ 'ਚ ਮੈਂ ਭੁੱਲ ਗਿਆ, ਆਪਾਂ ਝੰਡਾ ਵੀ ਲਾਇਆ ਹੋਇਆ ਸੀਗਾ ਹਨਾ, ਉਹ ਤੁਹਾਨੂੰ ਮਾੜਾ ਜਿਹਾ ਨਾਲੇ ਉੱਤੇ ਦਿਖਾ ਦਿੰਨੇ ਆ, ਨਾਲੇ ਉਤਲਾ ਵਿਊ ਦਿਖਾ ਦਿੰਨੇ ਆ ਜੀ। ਬਾਕੀ ਯਾਰ ਸੱਚ ਮੇਨ ਗੱਲ ਇੱਕ ਹੋਰ ਯਾਰ, ਹੁਣ ਜਿੰਨੇ ਵਲੌਗ ਨੇ ਉਹ ਫਤਿਹਗੜ੍ਹ ਸਾਹਿਬ ਦੇ ਜ਼ਿਆਦਾ ਤੋਂ ਜ਼ਿਆਦਾ ਵਲੌਗ ਕਹਿ ਤਾ, ਸੌਰੀ, ਸ਼ਾਰਟ ਵੀਡੀਓ ਜਿਹੜੀਆਂ ਮੈਂ ਪਾਉਂਦਾ ਹੁੰਦਾ ਜ਼ਿਆਦਾ ਤੋਂ ਜ਼ਿਆਦਾ ਫਤਿਹਗੜ੍ਹ ਸਾਹਿਬ ਵਾਲੀਆਂ, ਜੋਤੀ ਸਰੂਪ ਸਾਹਿਬ ਵਾਲੀਆਂ, ਠੰਡੇ ਬੁਰਜ ਵਾਲੀਆਂ, ਇਹਨਾਂ ਦੀਆਂ ਆਉਣਗੀਆਂ ਜੀ, ਕਿਉਂਕਿ ਪੋਹ ਦਾ ਮਹੀਨਾ ਚੱਲ ਪਿਆ ਜੀ। ਮੈਂ ਸ਼ਾਰਟ ਪਾਤੀ ਸੀਗੀ, ਤੁਹਾਨੂੰ ਆਪਣੇ ਸਾਰੇ ਵਿਊਵਰਸ ਨੇ, Subscribers ਨੇ ਦੇਖ ਲਈ ਹੋਣੀ ਹੈ। ਤੇ ਬਸ ਹੁਣ ਉਹ ਆਣ ਕਰਨਗੇ। ਤੇ ਫਤਿਹਗੜ੍ਹ ਸਾਹਿਬ ਯਾਰ ਬਾਕੀ ਆਪਾਂ ਜਦੋਂ ਹੁਣ ਸੇਵਾ ਕਰਾਵਾਂ ਕਰਾਂਗੇ ਉਦੋਂ ਵੀਡੀਓ ਪਾ ਦਾਂ ਕਰਾਂਗੇ ਜੀ। ਪਾਉਣ ਦਾ ਯਾਰ ਮਤਲਬ ਇਹ ਨਹੀਂ ਵੀ ਆਪਾਂ ਦਿਖਾ ਰਹੇ ਹਾਂ ਵੀ ਆਪਾਂ ਸੇਵਾ ਕਰ ਰਹੇ ਹਾਂ ਜਾਂ ਇੱਦਾਂ ਇੱਦਾਂ ਨੀਗਾ। ਬਸ ਵੀ ਜਿਹੜੇ ਮਤਲਬ ਫਤਿਹਗੜ੍ਹ ਸਾਹਿਬ ਤੋਂ ਦੂਰ ਵੀ ਨੇ ਹਨਾ, ਜਿਹੜੀਆਂ ਦੂਰ ਵਾਲੀਆਂ ਸੰਗਤਾਂ ਹੁੰਦੀਆਂ ਉਹ ਕਈ ਆਉਂਦੀਆਂ ਵੀ ਨੇ, ਕਈ ਨਹੀਂ ਵੀ ਆ ਪਾਉਂਦੀਆਂ। ਸੋ ਉਹ ਉੱਥੋਂ ਇੱਕ ਤਾਂ ਦਰਸ਼ਨ ਕਰ ਲੈਣ ਕਰਨਗੀਆਂ ਹਨਾ ਜੀ, ਫਤਿਹਗੜ੍ਹ ਸਾਹਿਬ ਦੇ ਬਾਹਰੋਂ ਅੰਦਰੋਂ ਜਿੱਦਾਂ ਵੀ ਮਤਲਬ ਵਲੌਗ ਬਣਿਆ ਕਰਿਆ ਜੀ ਹਨਾ ਜੀ। ਸੋ ਪਾਸ ਬਾਕੀ ਮੈਂ ਵੀਰੇ ਨੂੰ ਕਹਿ ਤਾ ਸੀਗਾ, ਹਰਸ਼ ਵੀਰੇ ਨੂੰ, ਤੁਹਾਨੂੰ ਪਤਾ ਹੀ ਹੈ ਵੀਰੇ ਦਾ, ਤੇ ਉਹਨੇ ਮੈਨੂੰ ਲੱਗਦਾ ਵੀ ਬਣਵਾਤੇ ਹੋਣੇ ਨੇ ਹੁਣ। ਤੇ ਬਾਕੀ ਉੱਥੇ ਫਿਰ ਸੇਵਾਦਾਰ ਪਾਉਂਦੇ ਹੁੰਦੇ ਨੇ ਜੀ ਹਨਾ, ਸੇਵਾਦਾਰਾਂ ਦਾ ਬਣਦਾ ਹੁੰਦਾ ਤੇ ਫਿਰ ਉੱਥੇ ਸੇਵਾ ਕਰਾਂਗੇ, ਬਾਕੀ ਦਿਖਾ ਦਾਂਗੇ। ਲਓ ਜੀ, ਬਾਕੀ ਹੁਣ ਵਿਊ ਚੈੱਕ ਕਰੋ ਉਤਲਾ, ਦੇਖੋ ਜੀ ਰੰਗ ਆਹ ਦੇਖੋ।
ਇਹਦੇ ਇੱਥੋਂ ਥੱਲਿਓਂ ਵੀ ਬਾਕੀ ਆਹ ਇਹ ਜਿਹੜਾ ਇਹ ਵੀ ਆਪਣਾ ਉਹੀ ਹੈ ਡਾਰਕ, ਤੇ ਉੱਪਰੋਂ ਵੀ ਰੰਗ ਨਾ ਯਾਰ ਥੋੜੀ ਜਿਹੀ ਹੋਰ ਉਹ ਲੁੱਕ ਜਿਹੀ ਆ ਜਾਂਦੀ ਹੈ ਜੀ, ਹਨਾ, ਵਧੀਆ ਕੋਠੀ ਹੋਰ ਜ਼ਿਆਦਾ ਵਧੀਆ ਲੱਗਣ ਲੱਗ ਜਾਂਦੀ ਹੈ। ਕਿ ਝੰਡਾ ਦੇਖੋ ਝੂਲਦਾ ਯਾਰ ਹਵਾ ਨਾਲ, ਹਵਾ ਫੁੱਲ ਚੱਲਦੀ ਹੁੰਦੀ ਹੈ ਤੇ ਝੰਡਾ ਝੂਲਦਾ ਹੁੰਦਾ ਆਪਣਾ। ਠੰਡ ਕਰਕੇ ਥੋੜੀ ਜਿਹੀ ਆਉਂਦੀ ਵੀ ਹੁੰਦੀ ਹੈ ਹਮੇਸ਼ਾ ਹੀ ਉੱਧਰੋਂ ਹਵਾ। ਉਹ ਬਾਕੀ ਇਹਦੇ ਨਾਲ ਹਵਾ ਦੀ ਡਾਇਰੈਕਸ਼ਨ ਵੀ ਪਤਾ ਲੱਗ ਜਾਂਦੀ ਹੈ। ਲਓ ਜੀ, ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਜੀ ਪੇਂਟ ਵਾਲਾ, ਵੀਰੇ ਹੁਣੀ ਲੱਗੇ ਹੋਏ ਨੇ। ਇਹਦੇ ਨਾਲ ਕਰ ਦੇਣਗੇ ਸਾਰੀਆਂ ਜਿਹੜੀਆਂ ਸਾਈਡ ਵਾਲੇ ਬਾਰਡਰ ਜਿਹੇ ਨੇ ਪੱਟੀਆਂ। ਤੇ ਬਾਕੀ ਇੱਧਰ ਚੱਲ ਰਿਹਾ ਕੰਮ, ਪਹਿਲਾਂ ਇੱਕ ਵਾਰੀ ਉਹ ਹੋਇਆ ਪਿਆ ਸੀ, ਹੁਣ ਫੇਰ ਉੱਤੇ ਕਰਕੇ ਫਾਈਨਲ ਹੋ ਜਾਊਗਾ। ਹੋਏ ਸੀਗੇ ਆਪਣੇ 1K subscribers. ਸੋ ਮੈਂ ਦੱਸਣਾ ਭੁੱਲ ਗਿਆ ਸੀਗਾ, ਮੈਂ ਲਾਈਵ ਕਾਊਂਟ ਵੀ ਲਾਈ ਹੋਈ ਸੀਗੀ ਤੇ ਬਸ ਛੇਤੀ ਛੇਤੀ ਜਿਹੀ ਹੋ ਗਏ ਸੀਗੇ ਯਾਰ, ਪਰ ਮੈਂ ਲਾਈਵ ਕਾਊਂਟ ਬਸ ਉਦੋਂ ਕੁ ਜਿਹੀ ਲਾਈ ਜਦੋਂ ਮਤਲਬ 999 ਹੋ ਗਏ ਸੀਗੇ, ਤੇ ਬਸ ਨਾਲ ਦੀ ਨਾਲ ਫਿਰ ਵਧੀ ਗਏ। ਰਾਤ ਨੂੰ ਮੈਨੂੰ ਲੱਗਦਾ ਵੀ 8-9 ਵਜੇ ਦੇ ਕੋਲ ਹੋ ਗਏ ਹੋਣਗੇ। ਸੋ ਤੁਹਾਡਾ ਸਾਰਿਆਂ ਦਾ ਯਾਰ ਬਹੁਤ ਬਹੁਤ thank you. ਤੇ ਬਾਕੀ ਹੁਣ ਮੈਂ ਵੀਡੀਓ ਉਹ 'ਚ ਅਟੈਚ ਕਰ ਦੂੰਗਾ ਲਾਈਵ ਕਾਊਂਟ ਵਾਲੀ ਵੀ ਸਕਰੀਨਸ਼ਾਟ ਜਾਂ ਜੋ ਵੀ ਹੋਊਗਾ। ਸੋ ਬਾਕੀ ਯਾਰ thank you ਤੁਹਾਡਾ ਸਾਰਿਆਂ ਦਾ ਦਿਲੋਂ, ਠੀਕ ਹੈ ਜੀ। ਹੁਣ ਛੇਤੀ ਛੇਤੀ ਫਿਰ ਹੁਣ 5K ਕਰਵਾ ਦਿਓ, ਫਿਰ ਹੌਲੀ ਹੌਲੀ 10K, ਹੈ ਨਾ ਜੀ, ਚੱਲੀ ਜਾਊਗਾ ਕੰਮ ਐਵੇਂ। ਹੁਣ ਆਪਾਂ ਨੂੰ ਬੈਨਰ ਵੀ ਅਪਡੇਟ ਕਰਨਾ ਪੈਣਾ ਹੈ, ਉੱਤੇ ਲਿਖਿਆ ਹੋਇਆ ਸੀਗਾ subscribe to complete 1K subscribers, ਉਹ ਯਾਰ ਤੁਸੀਂ ਕਰਾਤੇ ਯਾਰ, ਬਹੁਤ ਬਹੁਤ thank you. ਹੁਣ ਛੇਤੀ ਤੋਂ ਛੇਤੀ 5K ਤੇ ਐਨ ਕਰ ਦਿਓ ਕੰਮ, ਚੱਕ ਦਿਓ ਉੱਥੇ 5K ਤੱਕ। ਕਣਕਾਂ ਦਾ ਦੇਖ ਲਓ ਸਾਰੀਆਂ ਹੁਣ ਵੱਡੀਆਂ ਹੋ ਚੱਲੀਆਂ ਜੀ ਹੌਲੀ ਹੌਲੀ, ਤੇ ਰੇਹ ਰੂ ਇਹਨਾਂ ਦੇ ਜਿਹੜੇ ਸੀਗੇ ਉਹ ਸਾਰੇ ਆਪਾਂ ਪਾਤੇ ਸੀਗੇ, ਕੱਲ੍ਹ ਸਪਰੇਅ ਵੀ ਹੋਈ ਹੈ ਜੀ। ਤੇ ਬਸ ਤੁਹਾਨੂੰ ਹੁਣ ਨਾ ਅਪਡੇਟ ਦੇਤੀ ਜਿੰਨੀ ਕੁ ਸੀਗੀ, ਕਿਉਂਕਿ ਵਲੌਗ ਬਣਿਆ ਨਹੀਂ ਸੀਗਾ। ਸੋ ਬਾਕੀ ਇਹ ਸੀ ਯਾਰ ਅੱਜ ਦਾ ਆਪਣਾ ਵਲੌਗ। ਵਲੌਗ ਵਧੀਆ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।